ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਹਾਲ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜੋ ਕਿ ਵੀਡੀਓ ਦੇ ਵਿੱਚ ਇੱਕ ਭੂਤ ਨੂੰ ਦਿਖਾਇਆ ਗਿਆ ਕਿ ਨੌਜਵਾਨ ਆਪਣੇ ਬ- ਜਿਹੜਾ ਕਿ ਐਕਟਿਵਾ ਤੇ ਸਵਾਰ ਹੋ ਕੇ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਭੂਤ ਨਜ਼ਰ ਆਉਂਦੀ ਹੈ ਅਤੇ ਭੂਤ ਝਾਂਜਰਾਂ ਛੜਕਾ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਇਸੇ ਦੇ ਚੱਲਦੇ ਦੋਨੋਂ ਨੌਜਵਾਨ ਭੂਤ ਨੂੰ ਦੇਖ ਕੇ ਘਬਰਾ ਜਾਂਦੇ ਨੇ, ਉਸਦੀ ਵੀਡੀਓ ਬਣਾਉਣ ਲੱਗਦੇ ਨੇ ਤਾਂ ਇੱਕ ਜਾਣਾ ਉਹਨਾਂ ਵਿੱਚ ਬੇਹੋਸ਼ ਹੋ ਜਾਂਦਾ ਹੈ, ਕਿਉਂਕਿ ਵੀਡੀਓ ਦੇ ਵਿੱਚ ਤੁਸੀਂ ਵੀ ਸੁਣ ਸਕਦੇ ਹੋ, ਹੈਪੀ ਕਹਿ ਕੇ ਉਸ ਨੂੰ ਜਿਹੜਾ ਕਿ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਤਲਬ ਕਹਿ ਸਕਦੇ ਆ ਕਿ ਇਸ ਵੀਡੀਓ ਨੂੰ ਦੇਖ ਕੇ ਦੋਨੋਂ ਨੌਜਵਾਨ ਕਾਫੀ ਘਬਰਾਏ ਹੋਏ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਇਹ ਵੀਡੀਓ ਲਗਾਤਾਰ ਜਿਹੜੀ ਕਿ WhatsApp ਗਰੁੱਪਾਂ ਦੇ ਵਿੱਚ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸੋ ਸਭ ਤੋਂ ਪਹਿਲਾਂ ਅਸੀਂ ਇੱਕ ਨਜ਼ਰ ਮਾਰਾਂਗੇ ਇਸ ਵੀਡੀਓ ਤੇ ਤੇ ਫਿਰ ਕਰਾਂਗੇ ਇਸ ਵੀਡੀਓ ਦੀ ਸੱਚਾਈ ਦੀ ਗੱਲ। ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਇਸ ਵੀਡੀਓ ਦੇ ਬਾਰੇ ਕਿਹਾ ਜਾ ਰਿਹਾ ਕਿ ਇਹ ਵੀਡੀਓ ਨਵਾਂ ਸ਼ਹਿਰ ਦੀ ਆ, ਕੋਈ ਕਹਿੰਦਾ ਸੰਗਰੂਰ ਦੀ ਆ, ਤਾਂ ਇਸ ਵੀਡੀਓ ਦੇ ਵਾਇਰਲ ਹੋਣ ਤੇ ਵੱਖ-ਵੱਖ ਸ਼ਹਿਰਾਂ ਤੇ ਪਿੰਡਾਂ ਦੇ ਨਾਮ ਇਸ ਦੇ ਨਾਲ ਜੋੜ ਕੇ ਦੱਸੇ ਜਾ ਰਹੇ ਨੇ, ਪਰ ਅਸਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਐਡਿਟ ਕਰਕੇ ਵਾਇਰਲ ਕੀਤੀ ਜਾ ਰਹੀ ਹੈ, ਲੋਕਾਂ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦੇ ਇਹ ਵੀਡੀਓ ਐਡਿਟ ਦੱਸੀ ਜਾ ਰਹੀ ਹੈ ਕਿ ਅਜਿਹਾ ਕੁਝ ਵੀ ਨਹੀਂ। ਜੇਕਰ ਬਾਈ ਚਾਂਸ ਮੰਨ ਲਓ ਕਿ ਅਜਿਹੀ ਕੋਈ ਗੱਲ ਹੋ ਜਾਂਦੀ ਹੈ ਤਾਂ ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਜਿਹੜਾ ਡਰਿਆ ਹੋਇਆ ਬੰਦਾ ਹੋਵੇ ਉਹ ਵੀਡੀਓ ਬਣਾਉਣ ਲੱਗ ਜੇ, ਕਿਉਂਕਿ ਉਸ ਨੂੰ ਤਾਂ ਆਪਣੀ ਜਾਨ ਦੀ ਪੈ ਜਾਂਦੀ ਹੈ ਕਿ ਪਹਿਲਾਂ ਮੈਂ ਆਪਣੀ ਜਾਨ ਬਚਾਵਾਂ, ਫੇਰ ਗੱਲ ਬਾਅਦ ਦੀ ਹੁੰਦੀ ਹੈ, ਨਾ ਕਿ ਪਹਿਲਾਂ ਉਹ ਵੀਡੀਓ ਬਣਾਏਗਾ ਤੇ ਫੇਰ ਆਪਣੀ ਜਾਨ ਬਚਾਏਗਾ। ਸੋ ਲਗਾਤਾਰ ਇਸ ਵੀਡੀਓ ਲੈ ਕੇ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਵੀਡੀਓ ਨਕਲੀ ਹੈ, ਫਰਜ਼ੀ ਹੈ, ਜੋ ਕਿ ਜਾਣਬੁੱਝ ਕੇ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕੀਤੀ ਜਾ ਰਹੀ ਹੈ। ਬਾਕੀ ਅਸਲ ਕਹਾਣੀ, ਜਿਹੜੇ ਨੌਜਵਾਨ ਇਸ ਵੀਡੀਓ ਦੇ ਵਿੱਚ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜੇਕਰ ਉਹ ਮੀਡੀਆ ਦੇ ਸਾਹਮਣੇ ਆ ਕੇ ਬਿਆਨ ਦਿੰਦੇ ਨੇ ਤਾਂ ਹੀ ਪਤਾ ਲੱਗੇਗਾ ਕਿ ਵਾਕਈ ਇਹ।